ਆ ਥੱਲੇ ਵਾਲੀ ਨੰਬਰ ਪਲੇਟ ਹੋਰ ਹੈ ਉੱਤੇ ਵਾਲੀ ਹੋਰ ਹੈ ਪਿੱਛੇ ਨੰਬਰ ਪਲੇਟ ਹੋਣ ਲੱਗੀ ਹੋਈ ਹੈ ਇਹ ਰਾਜਸਥਾਨ ਦਾ ਹੈ ਭਾਈ ਜੀ ਤੇ ਤੇ ਸਰਕਾਰਾਂ ਤੇ ਸਾਡਾ ਸਿਸਟਮ ਕਿੰਨੇ ਨਾਕੇ ਲੰਘ ਕੇ ਆਇਆ ਹੋਊਗਾ ਕਿੰਨੇ ਪੁਲਿਸ ਦੇ ਨਾਕੇ ਲੱਗੇ ਹੋਣੇ ਰਾਜਸਥਾਨ ਤੋਂ ਲੈ ਕੇ ਅਮ੍ਰਿਤਸਰ ਤੱਕ ਕਿੱਥੇ ਕਿੱਥੇ ਜਾ ਕੇ ਆਇਆ ਹੋਊਗਾ ਤੇ ਕਿਸੇ ਨੇ ਨਹੀਂ ਦੇਖਿਆ ਸਾਡੀ ਨਲਾਇਕੀ ਜਿਹੜੇ ਅਸੀਂ ਇਹਨੇ ਬਾਰਡਰ ਨਾ ਇਨਵੈਂਟ ਚਾਬੀ ਕੱਢ ਲੈਨੇ ਇਨਵੈਂਟ ਚ ਅਸੀਂ ਰੋਕ ਲੈਨੇ ਆ ਪਰ ਅੱਜ ਰੋਡਾਂ ਤੇ ਜਿਹੜੇ ਹਸਾਰ ਦੇ ਨਾਲ ਬੰਦਿਆਂ ਨੂੰ ਮਾਰਿਆ ਜਾ ਰਿਹਾ ਕਿੱਥੋਂ ਤੱਕ ਜਾਏਗਾ ਇੱਕ ਪਰਿਵਾਰ ਦਾ ਚਰਾਗ ਬੁੱਝ ਗਿਆ ਇੱਥੇ ਭਾਈ ਜੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਅੰਨੀ ਪੀਂਦੀ ਕੁੱਤੇ ਚੱਟਦੇ ਇਹ ਕਹਾਵਤ ਪੰਜਾਬ ਦੇ ਉੱਤੇ ਹੀ ਲਾਗੂ ਹੁੰਦੀ ਹੈ ਹੁਣ ਇਹ ਕੋਈ ਆਮ ਮੌਤ ਨਹੀਂ ਹੈ ਜੇ ਸਿਸਟਮ ਦੀ ਮਾਰੀ ਹੋਈ ਕਤਲ ਆ ਇਹ ਸਿਸਟਮ ਦਾ ਕੀਤਾ ਹੋਇਆ ਇਹ ਸਾਡਾ ਸਿਸਟਮ ਕਦੋਂ ਤੱਕ ਜਾਗੂਗਾ ਯਾਰ ਅੰਨੇ ਵੀ ਦੇਖਦੇ ਆੰਨੇ ਨੂੰ ਫੋਨ ਵੀ ਕੱਢ ਲਿਆ ਗਿਆ ਫੋਨ ਵੀ ਚੱਕ ਲਿਆ ਆਈਫੋਨ ਚੋਰੀ ਹੋ ਗਿਆ ਜਿਹੜਾ ਬਾਈ ਦਾ ਬਾਈ ਫੋਨ ਕੱਢਣ ਦੀ ਕਵਰੇਜ ਕਰਦੇ ਸੀ ਉਹ ਜਿਹਦੇ ਵਿੱਚ ਕਵਰੇਜ ਕਰਦਾ ਸੀ ਹਰਜੀਤ ਬਾਈ ਕਹਿੰਦੇ ਉਹਦਾ ਫੋਨ ਸੀ ਆਈਫੋਨ ਤੇ ਯਾਰ ਇਨਸਾਨੀਅਤ ਮਰ ਗਈ ਸਾਡੀ ਜਿੱਥੇ ਕਿਤੇ ਸੇਬਾਂ ਦਾ ਟਰੱਕ ਪਲਟ ਗਿਆ ਸੇਬਾਂ ਨੂੰ ਪੈ ਗਏ ਬੰਦੇ ਵਿੱਚ ਹੈਗੇ ਨਹੀਂ ਹੈਗੇ ਉਹ ਨਹੀਂ ਦੇਖਦੇ ਅਸੀਂ ਤੇ ਇੱਥੇ ਵੀਰ ਦਾ ਫੋਨ ਚੱਕ ਕੇ ਲਿਗੇ ਯਾਰ ਮੁਰਦਿਆਂ ਦੇ ਕਫਨ ਲਾਉਣ ਲੱਗੇ ਅਸੀਂ ਪੰਜਾਬੀ ਇਹ ਤਾਂ ਸਾਡੀ ਸਾਡੀ ਇਹ ਇਹ ਇਨਸਾਨੀਅਤ ਹੈ ਸਤਿ ਸ਼੍ਰੀ ਅਕਾਲ ਜੀ ਦੋਸਤੋ ਪਹਿਲਾਂ ਵੀ ਇੱਕ ਖਬਰ ਅਸੀਂ ਬਹੁਤ ਦੁਖੀ ਹਿਰਦੇ ਨਾਲ ਦਿੱਤੀ ਆ ਵੀ ਸਾਡਾ ਵੀਰ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਦਾ ਅਮਰੀਕਾ ਤੋਂ ਯੋਧਾ ਪੱਤਰਕਾਰ ਸੀ ਬਾਈ ਤੇ ਇਸ ਟਰੱਕ ਦੇ ਥੱਲੇ ਆਉਣ ਦੇ ਨਾਲ ਉਹਦੀ ਮੌਤ ਹੋਈ ਆ ਚਲੋ ਮਾਲਕ ਦਾ ਭਾਣਾ ਕਹਿ ਦਿੰਨੇ ਆਪਾਂ ਠੀਕ ਹੈ ਪਰਮਾਤਮਾ ਦਾ ਭਾਣਾ ਭਾਈ ਜਿਸ ਤਰ੍ਹਾਂ ਲਿਖੀ ਆ ਉਸ ਤਰ੍ਹਾਂ ਬੰਦੇ ਨੇ ਜਾਣਾ ਈ ਪਰ ਸੇ ਸਟਮ ਸਰਕਾਰਾਂ ਦੇ ਉੱਤੇ ਇੱਕ ਸਵਾਲ ਮੈਂ ਕਰਨਾ ਚਾਹੁੰਦਾ ਇਹ ਰਾਜਸਥਾਨ ਦਾ ਟੈਕ ਹੈ ਆਇਓ ਬਾਈ ਜੀ ਕੋਲ ਨੂੰ ਆ ਇੱਕ ਨੰਬਰ ਪਲੇਟ ਦੀ ਕਿ ਇਹ ਆ ਇੱਕ ਥੱਲੇ ਲੱਗੀ ਹੋਈ ਹੈ ਆ ਥੱਲੇ ਵਾਲੀ ਨੰਬਰ ਪਲੇਟ ਹੋਰ ਹੈ ਉੱਤੇ ਵਾਲੀ ਹੋਰ ਹੈ ਪਿੱਛੇ ਨੰਬਰ ਪਲੇਟ ਹੋਰ ਲੱਗੀ ਹੋਈ ਹੈ ਇਹ ਰਾਜਸਥਾਨ ਦਾ ਹੈ ਬਾਈ ਜੀ ਤੇ ਇਹ ਸਰਕਾਰਾਂ ਤੇ ਸਾਡਾ ਸਿਸਟਮ ਕਿੰਨੇ ਨਾਕੇ ਲੰਘ ਕੇ ਆਇਆ ਆਊਗਾ ਕਿੰਨੇ ਪੁਲਿਸ ਦੇ ਨਾਕੇ ਲੱਗੇ ਹੋਣੇ ਰਾਜਸਥਾਨ ਤੋਂ ਲੈ ਕੇ ਅਮ੍ਰਿਤਸਰ ਤੱਕ ਕਿੱਥੇ ਕਿੱਥੇ ਜਾ ਕੇ ਆਇਆ ਹੋਗਾ ਤੱਕ ਕੇ ਸਨ ਨਹੀਂ ਦੇਖਿਆ ਇੱਥੇ ਬਾਈ ਜੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਅੰਨੀ ਪੀਂਦੀ ਕੁੱਤੇ ਚੱਟਦੇ ਇਹ ਕਹਾਵਤ ਪੰਜਾਬ ਦੇ ਉੱਤੇ ਹੀ ਲਾਗੂ ਹੁੰਦੀ ਹੈ ਹੁਣ ਸਾਡਾ ਬੰਦਾ ਖਾ ਗਿਆ ਇਹ ਇਹ ਬੰਦਾ ਉਹਰੇ ਇਹ ਡਰੜ ਕੇ ਹਰਜੀਤ ਨੂੰ ਡਰੜ ਕੇ ਭੱਜਣ ਲੱਗੇ ਸੀਗੇ ਤੇ ਇਹ ਫਿਰ ਵੀਰਾਂ ਨੇ ਫੜਿਆ ਕਾਬੂ ਕੀਤਾ ਦੋ ਬੰਦੇ ਇੱਕ ਭੱਜ ਗਿਆ ਉਹਨਾਂ ਵਿੱਚੋਂ ਵੀ ਦੱਸ ਰਹੇ ਆ ਕਿਨੇ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਇਹ ਰਾਜਸਥਾਨ ਨੰਬਰ ਟਰੱਕ ਇੱਥੇ ਕਰ ਕੀ ਰਿਹਾ ਚਲੋ ਠੀਕ ਐ ਤੇ ਆ ਆ ਲੋ ਜੀ ਸੋਨੋ ਭਾਈ ਕਿ ਕਿੰਨਾ ਤੋਂ ਸੁਵੇਰ ਦਾ ਇਹ ਸੁਵੇਰ ਦੇ ਭਾਜੀ ਇੱਕ ਵਾਰ ਦਈ ਦੀ ਸਾਡੀ ਵਾਜ ਤੇ ਭਰਾ ਉਸੇ ਵਲੇ ਆਉਂਦਾ ਬਸ ਭਾਜੀ ਅੱਜ ਬੜਾ ਦੁੱਖ ਲੱਗਾ ਵੇਖ ਕੇ ਕਿ ਛੋਟੇ ਛੋਟੇ ਬੱਚੇ ਆ ਤੇ ਉਹ ਸਾਡੇ ਵਿੱਚ ਕੀ ਰਹੀ ਸਾਡਾ ਨਹੀਂ ਰਿਆ ਸਾਡੀ ਨਲਾਇਕੀ ਜਿਹੜੇ ਅਸੀਂ ਇੰਨੇ ਬਾਰਡਰ ਨਾਲ ਅਲਾਈਨਮੈਂਟ ਚਾਬੀ ਕੱਢ ਲੈਨੇ ਮਿੰਟ ਚ ਅਸੀਂ ਰੋਕ ਲੈਨੇ ਆ ਪਰ ਅੱਜ ਰੋਡਾਂ ਤੇ ਜਿਹੜੇ ਹਸਾਬ ਦੇ ਨਾਲ ਬੰਦਿਆਂ ਨੂੰ ਮਾਰਿਆ ਜਾ ਰਿਹਾ ਕਿੱਥੋਂ ਤੱਕ ਜਾਏਗੇ ਇੱਕ ਪਰਵਾਹ ਦਾ ਚਰਾਗ ਬੁੱਝ ਗਿਆ ਬਿਲਕੁਲ ਬਾਈ ਜੀ ਇਹ ਇਹ ਕੋਈ ਆਮ ਮੌਤ ਨਹੀਂ ਹੈਗੀ ਇਹ ਸਿਸਟਮ ਦੀ ਮਾਰੀ ਹੋਈ ਕਤਲ ਆ ਇਹ ਸਿਸਟਮ ਦਾ ਕੀਤਾ ਹੋਇਆ ਤੇ ਸਾਡਾ ਸਿਸਟਮ ਕਦੋਂ ਤੱਕ ਜਾਗੂਗਾ ਯਾਰ ਅੰਨੇ ਵੀ ਦੇਖਦੇ ਆੰਨਿਆਂ ਨੂੰ ਤੇ ਜਦੋਂ ਨਾਕਾ ਲੱਗਿਆ ਹੁੰਦਾ ਪੁਲਿਸ ਵਾਲਿਆਂ ਦੀ ਸਭ ਤੋਂ ਪਹਿਲਾਂ ਨਜ਼ਰ ਪਲੇਟਾਂ ਤੇ ਹੁੰਦੀ ਆ ਇੱਕ ਗੱਡੀ ਮੋਰਿਆਂ ਲੰਗੀ ਜਦੋਂ ਲੰਗੀ ਸਾਰੀ ਤੇ ਪਿੱਛੇ ਨਜ਼ਰ ਰੱਖਦੇ ਆ ਤੇ ਕਿਸੇ ਨੇ ਨਹੀਂ ਰੱਖੀ ਇਹ ਰਾਜਸਥਾਨ ਦੇ ਬਾਰਡਰ ਵੀ ਟੱਪਿਆ ਪਤਾ ਨਹੀਂ ਕਿੱਥੋਂ ਕਿੱਥੋਂ ਲੰਘ ਕੇ ਆ ਗਿਆ ਹੋਊਗਾ ਤੇ ਬਾਈ ਜੀ ਆ ਇਹ ਸਾਡਾ ਭਗਵਾਨਤਮਨ ਜੀ ਪੱਤਰਕਾਰਾਂ ਦੇ ਉੱਤੇ ਤੁਸੀਂ ਪਰਚੇ ਪਾ ਸਕਦੇ ਹੋ ਝੂਠੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਅਸ਼ਟਾਇਰ ਦੇ ਸਕਦੇ ਹੋ ਕਰੋੜਾਂ ਰੁਪਏ ਦੀਆਂ ਐਡਾਂ ਦੇ ਸਕਦੇ ਹੋ ਤੁਸੀਂ ਤੁਸੀਂ ਹੋਰ ਤੁਹਾਡੇ ਕੋਲ ਕੱਖ ਨਹੀਂ ਹੋਣਾ ਤੁਹਾਡੇ ਕੋਲ ਤੁਹਾਡੇ ਤੁਹਾਡੇ ਰਾਜ ਦੇ ਵਿੱਚ ਬੰਦੇ ਨੂੰ ਗੋਲੀ ਕੋਈ ਵੀ ਜਾ ਕੇ ਜੇ ਕਿਸੇ ਦੇ ਨਾਲ ਵੈਸੇ ਕਿਸੇ ਨਾਲ ਝਗੜਾ ਹੋ ਰਿਹਾ ਇੱਥੇ ਗੋਲੀ ਮਾਰ ਜਾਂਦਾ ਕੋਈ ਕਿਸੇ ਨੂੰ ਪੁੱਛਦਾ ਤੱਕ ਨਹੀਂ ਤੇ ਤੁਸੀਂ ਕੀ ਕਹਿੰਦੇ ਸੀ 11:00 11:00 ਵਜੇ ਤੱਕ ਧੀਆ ਵੀ ਫਰਨ ਗੀਆਂ ਉਹ ਤੁਸੀਂ ਰਾਤ ਦੇ ਛੱਡੋ ਸਵੇਰ ਦੇ 11:00 ਵਜੇ ਤੱਕ ਨਹੀਂ ਬੰਦਾ ਨਿਕਲਣ ਨੂੰ ਬੰਦਾ ਨਿਕਲਣ ਤੋਂ ਦੱਸਦਾ ਵੀ ਸਵੇਰੇ ਤੇ 11:00 ਵਜੇ ਪਤਾ ਨਹੀਂ ਕਿੱਥੇ ਜਾ ਕੇ ਕੀ ਹੋ ਜਾਣਾ ਮਾਰਨ ਤੋਂ ਬਾਅਦ ਰੁਕਿਆ ਨਹੀਂ ਫਿਰ ਇਹਨੂੰ ਭਜਾਇਆ ਟਰੱਕ ਨੂੰ ਤੇ ਫਿਰ ਫੜਿਆ ਇੱਥੇ ਲੋਕਾਂ ਨੇ ਮਾਰਨ ਤੋਂ ਬਾਅਦ ਵੀ ਰੁਕਿਆ ਨਹੀਂ ਵੇਖੋ ਜੇ ਕਿਤੇ ਐਕਸੀਡੈਂਟ ਹੋ ਗਿਆ ਤੇ ਫਿਰ ਉਹਨੂੰ ਚੁੱਕ ਕੇ ਹਸਪਤਾਲ ਛੱਡ ਕੇ ਆਈਦਾ ਪਰ ਕਿੰਨੀ ਦੁੱਖ ਦੀ ਬਿਲਕੁਲ ਭਾਈ ਜੀ ਇਹ ਇੱਕ ਤਰਾਦ ਗਿਆ ਪਰ ਚਲੋ ਹੁਣ ਬੀਰ ਉਹ ਨਹੀਂ ਆ ਰਹੇ ਆਏ ਹੋਏ ਆ ਮੁਲਾਜ਼ਮ ਪਰ ਮੈਂ ਤਾਂ ਇਹ ਕਹਿੰਦਾ ਬਈ ਸਵੇਰ ਦਾ ਹਾਦਸਾ ਹੋਇਆ ਵਾ ਇਹ ਥੋੜੀ ਜਿਹੀ ਜਗਾ ਹੈ ਤੇ ਹੁਣ ਇੱਕ ਹੋਰ ਹਾਸਲ ਨਿਕ ਰਹੇ ਸੀਗਾ ਭਾ ਸਵੇਰ ਦੇ ਰਾਤ ਹੋ ਗਈ ਆ ਹੁਣ ਲੈ ਕੇ ਚੱਲੇ ਆ ਜੀ ਟਰੱਕ ਨੂੰ ਜੀ ਵੀ ਕਹਿੰਦਾ ਐਸਾ ਚੋਰੀ ਹੋ ਗਿਆ ਉਹਨਾਂ ਦਾ ਹਾਂ ਜੀ ਫੋਨ ਵੀ ਕੱਢ ਲਿਆ ਕੀ ਨੇ ਫੋਨ ਵੀ ਚੱਕ ਲਿਆ ਆਈਫੋਨ ਵੀ ਚੋਰੀ ਹੋ ਗਿਆ ਪਤਾ ਜਿਹੜਾ ਬਾਈ ਦਾ ਬਾਈ ਕੰਡਾ ਜਿੱਥੇ ਕਵਰੇਜ ਕਰਦੇ ਸੀ ਸੋ ਜਿਹਦੇ ਵਿੱਚ ਕਵਰੇਜ ਕਰਦਾ ਸੀ ਹਰਜੀਤ ਬਾਈ ਕਹਿੰਦੇ ਉਹਦਾ ਫੋਨ ਸੀ ਆਈਫੋਨ ਤੇ ਯਾਰ ਇਨਸਾਨੀਅਤ ਮਰ ਗਈ ਸਾਡੀ ਜਿੱਥੇ ਕਿਤੇ ਸੇਬਾਂ ਦਾ ਟਰੱਕ ਪਲਟ ਗਿਆ ਸੇਬਾਂ ਨੂੰ ਪੈ ਗਏ ਬੰਦੇ ਵਿੱਚ ਹੈਗੇ ਨਹੀਂ ਹੈਗੇ ਉਹ ਨਹੀਂ ਦੇਖਦੇ ਅਸੀਂ ਤੇ ਇੱਥੇ ਵੀਰ ਦਾ ਫੋਨ ਚਾਕੇ ਲਿਗੇ ਯਾਰ ਮਰਦਿਆਂ ਦੇ ਕਫਨ ਲਾਉਣ ਲੱਗੇ ਅਸੀਂ ਪੰਜਾਬੀ ਇਹ ਤਾਂ ਸਾਡੀ ਸਾਡੀ ਇਹ ਇਨਸਾਨੀਅਤ ਹੈ ਪਰ ਤੇ ਪੁਲਿਸ ਵਾਲੇ ਵੀਰ ਵੀ ਖੜੇ ਆ ਪਾਜੀ ਤੇ ਸਵੇਰ ਦਾ ਜਾਣਾ ਚਾਹੀਦਾ ਜੀ ਸਵੇਰ ਦਾ ਕੀ ਹਾਂਜੀ ਤੇ ਸਵੇਰ ਦੀ ਮਤਲਬ ਕਿ ਆਸਾ ਹੋਇਆ ਜੀ ਹੁਣ ਲੈ ਕੇ ਚੱਲਦੇ ਹਾਂ ਜੀ ਕੋਈ ਵੀ ਪਾਜੀ ਹਾਦਸਾ ਆਪਰਦਾ ਜੀ ਦੇਖੋ ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਜੋ ਸਾਡਾ ਪ੍ਰੋਸੈਸ ਬਣਦਾ ਉਸੇ ਪਤਾ ਉਹ ਜੱਣਦੇ ਜੀ ਅਸੀਂ ਆਪਣੀ ਵੀਡੀਓ ਆਪਣੀ ਰਿਸਰਚਾ ਬਣਾਈ ਆ ਸਾਡੀ ਉਹ ਵੀ ਬਣ ਗਈ ਆ ਪ੍ਰੋਪਰ ਟਾਈਮਿੰਗ ਸਾਰਾ ਕੁਝ ਹੋਣ ਪਿਆ ਜੀ ਤੇ ਇਹ ਇਹਦੇ ਇਹਦੇ ਮਾਲਕ ਦਾ ਪਤਾ ਲੱਗਿਆ ਜੀ ਪੋਣੇ ਦੇਖੋ ਜੀ ਅਜੇ ਤਾਂ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਜੀ ਡੈੱਡ ਬੋਡੀ ਚੁੱਕੀ ਡੈੱਡ ਬੋਡੀ ਪਹਚਾਈ ਆ ਫੱਟਿਆ ਦੱਚ ਕਰਨ ਦੇ ਆ ਉਸ ਤੋਂ ਬਾਅਦ ਕਾਰਵਾਈ ਦਾ ਤਪੀ ਜਿਹੜੀ ਆ ਉਹ ਤਾਂ ਫਰਦ ਤਪੀ ਦੇ ਵਿੱਚ ਸਾਰਾ ਕੁਝ ਪੁੱਦਾ ਲੱਗੇ। ਤੋਂ ਗੁਰਪ੍ਰੀਤ ਸਿੰਘ ਨੇ ਜੀ ਅਧਿਕਾਰੀ ਹੇ ਹੁਣ ਲੈ ਕੇ ਚੰਨੇ ਨੇ ਇਹ ਪਰ ਗੱਲ ਫੇਰ ਉਹੀ ਆ ਜਾਂਦੀ ਹੈ ਬਈ। ਦੋ ਦੋ ਪਲੇਟਾਂ ਬਾਈ ਜੀ ਟਰੱਕ ਦੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਾਂਚ ਆਇਆ ਹੋਊਗਾ। ਜਿਹੜੀ ਜਿਹੜੀ ਗੱਲਬਾਤ ਕਰ ਰਿਹਾ ਆਪਾਂ ਇਹ ਵੀ ਨਹੀਂ ਪਤਾ ਕਿ ਕੀ ਕੀ ਵਾਰਦਾਤਾ ਕਰਕੇ ਆਇਆ ਨਹੀਂ ਪਤਾ ਬਈ ਇਹਦੇ ਵਿੱਚ ਵਿਕਦਾ ਕੀ ਹੋਣਾ ਕੀ ਲੈ ਕੇ ਜਾਂਦੇ ਹੋਣੇ ਕੀ ਸਪਲਾਈ ਹੁੰਦਾ ਇਹਦੇ ਚਮਾਲ। ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅੱਜ ਤਿੰਨ ਬੱਚਿਆਂ ਦਾ ਪਿਓ ਇੱਕ ਪਤਨੀ ਦਾ ਸੁਆਗ ਹੋ ਗਿਆ ਸਾਡੇ ਸਿਸਟਮ ਨੇ।